ਫੱਕ ਸਿੱਟਤੀ ਆਪਾਂ, ਆਹ ਉਗਰੀ ਖੜੀ ਆਪਣੀ ਦੋ ਸੌ ਇੱਕ ਦੀ। ਤੇ ਅੱਜ ਆ ਫੇਰ ਖੱਬਰ ਉਹਨਾਂ ਮਾਰੀ ਜਾਂਦਾ ਚੋਬਰ। ਤੁਸੀਂ ਵੀ ਦੱਸਿਓ ਤੁਹਾਡੇ ਕਿੰਨੇ ਤਰੀਕ ਦੀ ਲਾਉਣ ਦੀ ਝਾਕ ਰੱਖਦੇ ਹੋ ਬਾਈ? ਆਪਣੇ ਇੱਕ ਤਰੀਕ ਕਰਤੀ ਸੀ ਐਤਕੀ ਸਰਕਾਰ ਨੇ, ਤੇ ਕੰਮ ਤੇਜ਼ੀ ਨਾਲ ਹੀ ਖਿੱਚੀ ਤੁਰੇ ਆਉਣੇ ਆਪਾਂ। ਝੋਨਾ ਲਾਵਾਂਗੇ ਪੰਜ ਸੱਤ ਤਰੀਕ ਚ ਲਾਉਣ ਲੱਗ ਜਾਂਗੇ ਬਾਈ। ਹੋਰ ਪਰਿਵਾਰ ਸਾਰਾ ਠੀਕ ਆ ਬਾਈ? ਤੁਸੀਂ ਕਿਹੜਾ ਬੀਜ ਲਾਉਣ ਜਾ ਰਹੇ ਹੋ ਬਾਈ ਐਤਕੀ ਪਨੀਰੀ ਦਾ? ਆਪਣੇ ਦਾ ਦੋ ਸੌ ਇੱਕ ਤੇ ਬਾਰਾਂ ਦੀ ਬਜਾਂ ਦਾ ਐਤਕੀ ਬਹੁਤ ਜ਼ਿਆਦਾ ਹੋਊਗੀ। ਛੱਬੀ ਤੋਂ ਲੋਕ ਥੋੜਾ ਜਿਹਾ ਡਰੇ ਬੈਠੇ ਆ, ਪਰ ਮੱਕੀ ਮੱਕੀ ਵਾਲੇ ਚ ਬੀਜਣਗੇ। ਡਰੇ ਬੈਠੇ ਆ ਐਤਕੀ, ਪਰ ਬਾਹਲੀਆਂ ਕਾਤਾਂ ਲੱਗੀ ਹੈ ਨਾ, ਤੋਲ ਤਲਾਈ ਦਾ ਔਖਾ ਹੋਇਆ ਸੀਗਾ ਜ਼ਿਮੀਂਦਾਰਾਂ ਨੂੰ, ਤਾਂਹੀਓ ਬਾਈ ਐਤਕੀ ਛੱਬੀ ਕੰਨੀ ਲੋਕ ਘੱਟ ਜਾ ਰਹੇ ਆ। ਤੇ ਇਕੱਤੀ ਕੰਨੀ ਦਾ ਇਕੱਤੀ ਨੇ ਤਾਂ ਨੱਕ ਹੀ ਮੋੜ ਤੇ ਬਾਈ ਪਿਛਲੀ ਵਾਰ। ਇਕੱਤੀ ਕੰਨੀ ਤਾਂ ਕੋਈ ਝਾਕਦਾ ਹੀ ਨਹੀਂ ਐਤਕੀ। ਝੋਨਾ ਬਾਈ ਉਹੀ ਲਾਇਓ ਜਿਹੜਾ ਮੰਡੀਆਂ 'ਚ ਵਿਕੇ, ਬਾਅਦ 'ਚ ਦੁਖੀ ਹੋਣ ਦਾ ਕੋਈ ਫਾਇਦਾ ਨਹੀਂ। ਆਹ ਮੁੰਡਾ ਕਹਿੰਦਾ ਸੀ ਮੈਂ ਪੀਲੀ ਊਸ਼ਾ ਲਾਉਣਾ ਗਾ, ਆਪਣਾ ਗਵਾਂਢੀ ਕਹਿੰਦਾ ਮੈਂ ਪੀਲੀ ਊਸ਼ਾ ਲਾਉਣੀ ਐ। ਮਸਾਂ ਇਹਦੇ ਬਾਪੂ ਨੂੰ ਸਮਝਾ ਕੇ ਫੇਰ ਦੋ ਸੌ ਇੱਕ ਤੇ ਲਿਆਂਦਾ ਗਾ।
ਉਹ ਇਹਦੀ ਉਹ ਸੀ
ਹੂੰ ਲਾਈਵ ਚੱਲੀ ਜਾਂਦਾ।
ਵੀ ਜਿਹੜਾ ਬੰਦਾ ਇੱਥੇ ਆ ਨਾ, ਇਹਨੂੰ ਨਾ ਮੇਰੀ ਗੱਲ ਕਰਾਓ।
ਹੂੰ ਇਹ ਬਦਲ ਜਾਂਦਾ ਬਾਈ ਬੰਦੇ ਬੰਦੇ ਗੱਲ। ਆਹ ਦੇਖੋ, ਆਹ ਉਗਰੀ ਖੜੀ ਆ ਆਪਣੀ ਫੱਕ ਵਧੀਆ ਹਰੀ ਹੋ ਗਈ ਬਾਈ। ਪਨੀਰੀ 'ਚ ਬਾਈ ਆਪਾਂ ਤਾਂ ਕੁਛ ਨਹੀਂ ਪਾਇਆ ਥੱਲੇ, ਨਾ ਕੋਈ ਡੀਏਪੀ ਨਾ ਕੋਈ ਜੈਂਕ, ਕੁਛ ਨਹੀਂ ਪਾਇਆ ਬਿਨਾਂ ਉਹਦੇ ਤੋਂ। ਆਹ ਦੇਖੋ ਹਰੀ ਹੋ ਗਈ ਬਾਈ, ਕੈਮਰੇ 'ਚ ਘੱਟ ਦਿੰਦੀ ਹੋਊ, ਹਰੀ ਹੋ ਗਈ। ਉਧਰੋਂ ਉਹ ਚੋਬਰ ਮੱਕੀ ਬੀਜੀ ਜਾਂਦੇ ਆ ਬਾਈ ਅੱਜ ਹਲੇ। ਮੱਕੀ ਲੇਟ ਹੀ ਆ ਬਾਈ ਹੁਣ ਦਿਨੋਂ ਦਿਨ। ਹਾਂ ਆਉਂਦਾ ਆਉਂਦਾ ਉਹ ਬੰਦਾ ਸਾਡਾ ਕੱਸੀ 'ਚ ਹੀ ਮੋਟਰਸਾਈਕਲ ਸੜਤਾ ਯਾਰ,
ਆਦਾ ਮੋਟਰ ਆਈਂ ਤਬਾਉਂਗਾ ਨਾ।
ਵਾਲੀ ਬੜੀ ਹੋਈ। ਅਸੀਂ ਪੀਣ ਨੂੰ ਪਾਣੀ ਲਿਆਏ ਵੀ ਪਾਣੀ ਪੀਵਾਂਗੇ ਖੇਤ ਜਾ ਕੇ, ਚੱਲ ਫੱਕ ਸੱਟ ਦੇ। ਗੱਲ ਕਰ ਬਾਈ, ਮੋਟਰਸਾਈਕਲ ਜਾਂ ਸੜਤਾ ਤੇ ਕੈਂਪਰ ਜਾਂ ਵਿੱਚ ਹੀ ਰਹਿ ਗਿਆ ਕੱਸੀ ਦੇ। ਇੱਕ ਬਾਈ ਬਾਣ ਕਿਹੜੇ ਕਿਹੜੇ ਠੰਡੇ ਕਰੀ ਜਾਂਦੇ ਐ। ਬਾਣ ਠੰਡਾ ਨਾ ਕਰਿਆ ਕਰੋ ਬਾਈ, ਬਾਣ ਨੂੰ ਤੱਤੇ ਹੀ ਰੱਖਿਆ ਕਰੋ, ਕੁਛ ਨਹੀਂ ਹੁੰਦਾ, ਉਹੀ ਪੰਜ ਸੱਤ ਮਣ ਝੋਨਾ ਵੱਧ ਹੋਊਗਾ। ਠੰਡੇ ਦੇ ਚੱਕਰ 'ਚ ਨਾ ਵੜਿਆ ਕਰੋ। ਆਹ ਮੁੰਡਾ ਕਹਿੰਦਾ ਸੀ ਹੁਣ ਮੀਂਹ ਪੈ ਕੇ ਹਟਿਆ ਕਿ ਮੈਂ ਬਾਣ ਨੂੰ ਅੱਗੇ ਫੇਰ ਭਰਦਾ। ਮੈਂ ਕਿਹਾ ਨਹੀਂ, ਬਾਣ ਆਪਾਂ ਤੱਤੇ ਹੀ ਰੱਖਾਂਗੇ। ਮੈਂ ਕਿਹਾ
ਸਾਰੇ ਕੰਮ ਗਲਤ ਆ ਗਏ।
ਹੂੰ
ਇੱਧਰ ਸਾਡਾ ਤਾਇਆ ਬਾਹਰ
ਅਸੀਂ ਮਾਲੇ ਦਾ ਪਾਇਆ ਬਾਈ, ਢਾਈ ਕੁ ਕਿਲੋ ਵੀ ਪਾਇਆਗਾ ਮਾਲੇ ਦਾ ਇਹਦੇ ਚ।
ਆ ਸਾਡਾ ਬਾਹਰ ਵਾਹੀ ਜਾਂਦਾ, ਇੱਧਰ ਸਾਡਾ ਤਾਇਆ ਬਾਹਰ।
ਹਾਂ, ਇੱਧਰ ਆ ਤਾਇਆ ਸਾਡਾ ਪਰਾਲੀ ਜਵਾਨ ਬਾਹੀ ਜਾਂਦਾ ਹੈਗਾ। ਇਹ ਵਾਤਾਵਰਨ ਪ੍ਰੇਮੀ ਆ ਪੂਰਾ ਬਾਈ, ਜਮਾਂ ਨੀ ਅੱਗ ਅੱਗ ਲਾਈ। ਆਹ ਦੇਖ ਲਓ ਸਾਹਮਣੇ, ਉਵੇਂ ਹੀ ਵਾਹਣ ਡੱਕਿਆ ਸਾਰਾ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਬਾਈ, ਸ਼ੇਅਰ ਜ਼ਰੂਰ ਕਰ ਦਿਓ। ਤੇਰਾਂ ਬੰਦੇ ਜੁੜ ਗਏ ਤੇ ਆਪਣਾ ਲਾਈਵ ਨੂੰ ਸ਼ੇਅਰ ਕਰੀ ਜਾਇਆ ਕਰੋ। ਆਹ ਆਪਣਾ ਤਾਇਆ ਬਾਈ ਵਾਹਣ ਵਾਹੀ ਜਾਂਦਾ, ਪਰਾਲੀ ਸਾਰੀ ਵਿੱਚ ਹੀ ਵਾਹੀ ਜਾਂਦਾ। ਤੂੜੀ ਬਣਾਈ ਆ ਮੋਟੀ ਸੋਟੀ ਜੀ, ਇਦੂ ਬਾਅਦ ਆ ਵਿੱਚ ਹੀ ਰੱਖੀ ਤੁਰਿਆ ਆਉਂਦਾ। ਆਹ ਸਾਡਾ ਗਵਾਂਢੀ ਠੰਡਾ ਕਰੀ ਜਾਂਦਾ ਵਾਹਣ ਬਾਈ। ਬਾਹਲਾ ਚੰਗੀ ਗੱਲ ਨਹੀਂ ਬਾਈ ਵਾਹਣ ਨੂੰ ਠੰਡਾ ਕਰਨਾ, ਧਰਤੀ ਹੇਠਲਾ ਪਾਣੀ ਤਾਂ ਪਹਿਲਾਂ ਹੀ ਥੱਲੇ ਜਾਈ ਜਾਂਦਾ ਬਾਈ ਦਿਨੋਂ ਦਿਨ। ਕਿੰਨੀ ਕੁ ਬਚਤ ਹੁੰਦੀ ਆ ਉਨੀ ਕੁ ਤਾਂ ਕਰ ਲਿਆ ਕਰੋ। ਗਾਹਾਂ ਆਪਣੇ ਜਵਾਕ ਜੱਲਿਆਂ ਨੇ, ਪੀੜ੍ਹੀਆਂ ਨੇ ਪਾਣੀ ਪੀਣਾ ਬਾਈ, ਬਾਅਦ ਚ ਫਿਰ ਬੇਲਾ ਨਹੀਂ ਹੱਥ ਆਉਣਾ। ਇਹ ਗੱਲ ਦਾ ਬਾਈ ਖਿਆਲ ਰੱਖੋ ਯਾਰ। ਆਹ ਬੰਦੇ ਦੀ ਸੋਚ ਮੇਰੇ ਤਾਏ ਦੀ ਬਹੁਤ ਵਧੀਆ ਲੱਗੀ ਮੈਨੂੰ। ਇਹਨੇ ਮੀਂਹ ਜਾ ਪੈ ਕੇ ਹਟਿਆ ਸੀ ਦੋ ਤਿੰਨ ਉਂਗਲਾਂ ਤੇ ਉਵੇਂ ਹੀ ਵਾਹਤਾ ਬਾਈ। ਚਲੋ ਵਧੀਆ ਯਾਰ, ਚੰਗੀ ਗੱਲ ਆ। ਆਹ ਗਵਾਂਢੀ ਨਹੀਂ ਸੁਣ ਰਿਹਾ ਬਾਈ, ਇਹ ਤਾਂ ਕਹਿੰਦਾ ਬਾਂਹ ਠੰਡਾ ਕਰਕੇ ਹੀ ਮੰਨੂਗਾ ਮੈਂ ਤਾਂ। ਚਲੋ ਬਾਈ, ਹਰੇਕ ਦੀ ਆਪਦੀ ਆਪਦੀ ਸੋਚ ਹੁੰਦੀ ਹੈ। ਆਪਣਾ ਕਹਿਣਾ ਫਰਜ਼ ਸੀ, ਅਗਲੇ ਦਾ ਮੰਨਣਾ ਨਾ ਮੰਨਣਾ ਅਗਲੇ ਦਾ ਫਰਜ਼। ਲਾਈਵ ਨੂੰ ਬਾਈ ਸ਼ੇਅਰ ਕਰਿਆ ਕਰੋ ਦੱਬ ਕੇ ਆਪਣੇ ਨੂੰ, ਚੰਗੀ ਤੋਂ ਚੰਗੀ ਗੱਲ ਦੀ ਜਾਣਕਾਰੀ ਲੈ ਕੇ ਆਇਆ ਕਰਾਂਗੇ। ਆਹ ਦੇਖੋ ਬਾਈ, ਆਪਣੇ ਹੱਕ ਦੇ ਪੂਰਾ ਖੱਬਰ ਉਹਨਾਂ ਮਾਰਤਾ ਤੇ ਨਾਲ ਦੀ ਨਾਲ ਹੀ ਪਾਣੀ ਛੱਡਤਾ। ਕਹਿੰਦੇ ਲੇਟ ਹੋਈ ਜਾਂਦੇ ਆ। ਝੋਨਾ ਕਹਿੰਦੇ ਸਾਰੇ ਪਿੰਡ ਨਾਲੋਂ ਪਹਿਲਾਂ ਲਾਉਣਾ ਹੈਗਾ। ਬਈਆਂ ਨੂੰ ਫੋਨ ਕਰਤਾ ਵੀ ਦੋ ਤਰੀਕ ਨੂੰ ਆ ਜਿਓ, ਕਹਿੰਦੇ ਕਿਤੇ ਰਹਿ ਨਾ ਜਾਇਓ। ਨਾਲ ਦੀ ਨਾਲ ਪਾਣੀ ਛੱਡਤਾ ਬਾਈ। ਕੋਈ ਡੀਏਪੀ ਕੋਈ ਜਿੰਕ ਕੁਛ ਨਹੀਂ ਪਾਇਆ ਥੱਲੇ, ਸਾਰਾ ਨਾਰਮਲ ਚੀਜ਼ਾਂ ਹੀ ਆ ਬਾਈ ਤੁਹਾਡੇ ਸਾਹਮਣੇ ਆ। ਮੀਂਹ ਜਾ ਪਿਆ ਸੀ, ਸੁਹਾਗਾ ਮਾਰਤਾ ਅੱਜ ਆ ਕੇ। ਉਹ ਆ ਗਿਆ ਬਾਈ ਜੌਂਡੀ ਵਾਲਾ ਪਲਾਂਟਰ ਵਾਲਾ ਬੀਜਣ ਮੱਕੀ। ਕੁਛ ਨਹੀਂ ਸਾਰੇ ਬਾਈ ਅੱਗ ਅੱਗ ਜੀ ਨਾ ਲਾਇਓ ਯਾਰ। ਹੁਣ ਤਾਂ ਤੂੜੀ ਵੀ ਵਧੀਆ ਬਣੀ ਐ ਐਤਕੀ, ਕਿਹੜੇ ਵਾਹਣਾ ਚ ਨਾ ਉਹਨੂੰ ਵਿੱਚ ਹੀ ਵਾਹ ਲਿਓ ਯਾਰ। ਵਾਤਾਵਰਨ ਕੰਨੀ ਵੀ ਧਿਆਨ ਦਿਆ ਕਰੀਏ ਆਪਾਂ ਨਾ, ਮਾੜਾ ਮੋਟਾ ਖਿਆਲ ਰੱਖੋ ਯਾਰ ਆ ਗੱਲਾਂ ਦਾ। ਨਰਮੇ ਨਰਮੇ ਦੀ ਬਾਈ ਕੋਈ ਬਿਜਾਈ ਬਾਰੇ ਹੈਗਾ ਕੋਈ ਖਿਆਲ? ਸਾਡੇ ਏਰੀਏ 'ਚ ਤਾਂ ਬਾਈ ਕੋਟ ਸ਼ਮੀਰ 'ਚ ਤਾਂ ਨਾ ਮਾਤਰ ਵਾਲਾ ਕੰਮ ਹੀ ਹੋਇਆ ਪਿਆ। ਕੋਈ ਦੋ ਚਾਰ ਕੋਈ ਦਸ ਵੀਹ ਕਿੱਲੇ ਦਾ ਭਾਂਜੀ ਵੇਚ ਜਾਣ। ਅੱਗੇ ਦੋ ਤਿੰਨ ਸੌ ਕਿੱਲਾ ਹੁੰਦਾ ਸੀ, ਉਹ ਵੀ ਘੱਟ ਚੱਲਿਆ ਬਾਈ ਨਰਮਾ ਨਾ ਹੋਣ ਕਾਰਨ।
ਪਹਿਲਾਂ ਬਾਈ ਨਰਮੇ ਹੁੰਦੇ ਸੀ ਤੇ ਲੋਕ ਬਹਾਲਾਂ ਹੁੰਦੀਆਂ ਸੀ, ਵਾਹਣਾ ਚ ਅਗਲਾ ਮਿਲਦਾ ਕਰਦਾ ਸੀ। ਹੁਣ ਤਾਂ ਝੋਨਾ ਲਾ ਦਿੰਦਾ ਅਗਲਾ, ਪਾਣੀ ਪੈਂਦਾ ਕਰ ਜਾਂਦਾ, ਇੰਨਾ ਕੁ ਵਾਹਣ ਲੱਗੂਗਾ, ਇੰਨਾ ਕੁ ਛੱਡ ਦੇ ਬਸ ਇੰਨੇ ਕੁ ਚ। ਹੁਣ ਤਾਂ ਕੋਈ ਖੇਤ ਵੀ ਨਹੀਂ ਟੱਕਰਦਾ ਬਾਈ। ਚਲੋ ਬਾਈ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਭਰਾਵਾਂ ਦਾ ਜਿਹੜੇ ਆਪਣੇ ਨਾਲ ਜੁੜੇ ਲਾਈਵ 'ਚ।